ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਣੇ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਆ ਤੁਹਾਡਾ ਆਪਣੇ YouTube channel ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਅੱਜ ਕੋਈ ਵਲੌਗ ਨਹੀਂ ਮੈਂ ਲੱਗੀ ਬਣਾਉਣ, ਇੱਕ ਵੀਡੀਓ ਬਣਾਉਣ ਵਾ- ਲੱਗੀ ਆ ਤੁਹਾਡੇ ਵਾਸਤੇ। ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਵਾ ਕਿ ਸਾਡਾ ਮਤਲਬ ਮੈਂ ਕਲੋਥਸ ਲਿਆ ਕੇ, ਜਿਵੇਂ ਸੂਟ ਲਿਆ ਕੇ ਤੇ ਉਹਨਾਂ ਨੂੰ ਕਰਦੀ ਆ ਸੇਲ, ਠੀਕ ਆ। ਆਰਡਰ ਤੇ ਤੁਸੀਂ ਵੀ ਆਰਡਰ ਕਰ ਸਕਦੇ ਹੋ ਸੂਟ ਤੇ ਅਹ, ਬਹੁਤ ਹੀ ਵਧੀਆ ਤੇ ਜੈਨੂਅਨ ਤੇ ਘੱਟ ਰੇਟ ਤੇ ਸੂਟ ਮਿਲਣਗੇ। ਆਰਡਰ ਕਰ ਸਕਦੇ ਹੋ ਤੇ ਕੁਆਲਿਟੀ ਇੱਕ ਨੰਬਰ ਹੋਊਗੀ, ਠੀਕ ਆ। ਪਹਿਲਾਂ ਤੁਸੀਂ ਇੱਕ ਇੱਕ ਸੂਟ ਆਪਣਾ ਮਤਲਬ ਮੰਗਵਾ ਕੇ ਵੇਖ ਸਕਦੇ ਹੋ। ਮੈਂ ਨਾ ਅਹ, ਮਤਲਬ ਕੁਝ ਕੁ ਸੂਟ, ਮਤਲਬ ਸੂਟਸ ਦਾ ਮੈਨੂੰ ਆਰਡਰ ਆਇਆ ਸੀ, ਪਹਿਲਾਂ ਵੀ ਆਉਂਦਾ ਰਿਹਾ ਸੀ ਤੇ ਫਿਰ ਮੈਂ ਥੋੜਾ ਮਤਲਬ ਬਿਜ਼ੀ ਹੋ ਗਈ ਤੇ ਮਤਲਬ ਮੈਂ ਨਹੀਂ ਲਿਆ ਪਾਈ। ਹੁਣ ਫਿਰ ਸੂਟਸ ਦਾ ਆਰਡਰ ਆਇਆ ਤੇ ਮੈਂ ਸੂਟ ਕਾਫੀ ਲੈ ਕੇ ਆਈ ਆ ਤੇ ਮੈਂ ਇਸ ਕਰਕੇ ਵੀਡੀਓ ਬਣਾਉਣ ਲੱਗੀ ਆ ਕਿ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਕਿਵੇਂ ਕਿਵੇਂ ਦੇ ਸੂਟ ਆਏ ਨੇ ਤੇ ਕਿੰਨੇ ਮਤਲਬ ਲੈਸ ਰੇਟ ਤੇ ਆ। ਤੇ ਤੁਸੀਂ ਪਲੀਜ਼ ਜ਼ਰੂਰ ਜਿਹੜੇ ਆ ਸੂਟ ਮੰਗਵਾਓ। ਤੇ ਚਲੋ ਕਰਦੇ ਆ ਸਟਾਰਟ, ਤੁਹਾਨੂੰ ਸੂਟ ਦਿਖਾਉਂਦੇ ਆ। ਫਸਟ ਨੰਬਰ ਤੇ ਜੀ ਆ ਜੇ ਆਪਣਾ ਸੂਟ, ਦੇਖ ਸਕਦੇ ਹੋ ਪਿਓਰ ਕਾਟਨ ਦੀ ਸ਼ਰਟ ਆ ਤੇ ਨਾਲ ਆਪਣੇ ਕੋਲ ਪਿਓਰ ਕਾਟਨ ਦੀ ਬਾਟਮ, ਠੀਕ ਆ। ਬਾਟਮ ਨਾਲ ਇਹਦੇ ਪਲੇਨ ਆਏਗੀ ਤੇ ਸ਼ਰਟ ਜਿਹੜੀ ਆ ਉਹ ਇਦਾਂ ਦੀ ਮਤਲਬ ਆਏਗੀ, ਪ੍ਰਿੰਟਡ ਸ਼ਰਟ ਆਏਗੀ ਤੇ ਆਹ ਦੇਖ ਸਕਦੇ ਹੋ। ਤੇ ਇਹ ਬਹੁਤ ਹੀ ਵਧੀਆ ਪ੍ਰਾਈਸ ਇਹਦਾ ਤੇ ਜੈਨੂਅਨ ਪ੍ਰਾਈਸ ਆ। ਇਹ ਸੂਟ ਕਿੰਨੇ ਦਾ ਹੋਊਗਾ? ਇਹ ਸੂਟ ਸਿਰਫ ਤੇ ਸਿਰਫ ਇਹ ਸੂਟ ਹੈਗਾ ਜੇ ਛੇ ਸੌ ਰੁਪਏ ਦਾ।
ਹੂੰ।
ਸੈਕਿੰਡ ਨੰਬਰ ਤੇ ਪਹਿਲਾਂ ਮੈਂ ਤੁਹਾਨੂੰ ਉਹ ਸੂਟ ਦਿਖਾਉਂਗੀ ਵਿਦਆਊਟ ਦੁਪੱਟੇ ਵਾਲੇ। ਸੈਕਿੰਡ ਨੰਬਰ ਤੇ ਸੂਟ ਆ ਗਿਆ, ਇਹ ਆ ਜੀ ਸ਼ਰਟ ਤੇ ਇਹ ਆ ਨਾਲ
ਹਾਂਜੀ।
ਬਾਟਮ। ਵੇਖੋ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਕੰਟਰਾਸਟ ਜਿਹੜਾ ਉਹ ਬਣਿਆ ਹੋਇਆ ਹੈ, ਬਹੁਤ ਵਧੀਆ ਚੀਜ਼ ਆ।
ਹਾਂਜੀ ਹਾਂਜੀ। ਵਧੀਆ ਵਧੀਆ।
ਤੇ ਇਹਦਾ ਵੀ ਜਿਹੜਾ ਪ੍ਰਾਈਸ ਆ ਇੰਨਾ ਹੀ ਆ, ਛੇ ਸੌ ਰੁਪਈਆ। ਨੈਕਸਟ ਆ ਗਿਆ ਮਸਲੀਨ ਕਾਟਨ। ਮਸਲੀਨ ਕਾਟਨ ਦੀ ਆ ਵਾ shirt, printed shirt muslin cotton ਦੀ ਤੇ ਨਾਲ ਇਹਦੇ ਆ ਜਾਂਦੀ ਹੈ ਜੀ ਪਲੇਨ ਬਾਟਮ, ਵੇਖ ਸਕਦੇ ਹੋ।
ਹੂੰ।
ਇਹ ਵੀ ਕੰਟਰਾਸਟ ਬਹੁਤ ਪਿਆਰਾ ਵਾ, ਵੇਖ ਸਕਦੇ ਹੋ ਤੁਸੀਂ। ਇਹ ਵੀ ਸੂਟ ਸੇਮ ਹੀ ਰੇਟ। ਨੈਕਸਟ ਆਪਣੇ ਕੋਲੋਂ ਆ ਜਾਂਦਾ ਜੀ ਪਿਓਰ ਕਾਟਨ ਦਾ ਸੂਟ ਐਂਡ ਦੁਪੱਟਾ। ਅੱਗੇ ਆ ਜਾਂਦਾ ਜੀ ਸਾਡਾ ਦੁਪੱਟੇ ਵਾਲਾ ਸੂਟ। ਆਹ ਸ਼ਰਟ ਬਣੀ ਹੋਈ ਨਾਲ ਬਹੁਤ ਪਿਆਰੀ, ਸਾਰੀ ਸ਼ਰਟ ਦੇ ਉੱਪਰ ਜਿਹੜਾ ਪ੍ਰਿੰਟਡ ਆ, ਸ਼ਰਟ ਪ੍ਰਿੰਟਡ ਆ ਤੇ ਨਾਲ ਇਹਦੇ ਪਲੇਨ ਜਿਹੜੀ ਆ ਉਹ ਬਾਟਮ ਆ ਤੇ ਨਾਲ ਪਿਓਰ ਕਾਟਨ ਦਾ ਦੁਪੱਟਾ। ਇਹ ਪਿਓਰ ਕਾਟਨ ਦਾ ਸੂਟ ਆ, ਆਹ ਵੇਖੋ, ਬਹੁਤ ਖੁੱਲੇ ਦੁਪੱਟੇ ਆ ਨਾਲ ਖੁੱਲੇ, ਆ ਵੇਖ ਸਕਦੇ ਹੋ ਤੁਸੀਂ। ਤੇ ਇਹ ਜਿਹੜਾ ਸੂਟ ਆ ਨਾ, ਇਹਦਾ ਪ੍ਰਾਈਸ ਆ ਅੱਠ ਸੌ ਪੰਜਾਹ ਰੁਪਏ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੰਨਾ ਵਧੀਆ ਜਿਹੜਾ ਪ੍ਰਾਈਸ ਆ ਤੁਹਾਨੂੰ ਮਿਲ ਰਿਹਾ ਵਾ, ਪਿਓਰ ਕਾਟਨ ਦੇ ਸੂਟ ਵਿਦ ਦੁਪੱਟੇ। ਅੱਗੇ ਆਪਣਾ ਆ ਗਿਆ ਜੀ ਆਹ ਵਾਲਾ ਸੂਟ। ਇਹ ਵੀ ਸੂਟ ਆਪਣੇ ਕੋਲੋਂ ਪਿਓਰ ਕਾਟਨ ਦਾ ਸੂਟ ਆ। ਆ ਜੀ ਸ਼ਰਟ, ਸ਼ਰਟ ਦੇ ਅੱਗੇ ਆ ਵਰਕ ਬਣਿਆ ਆ ਤੇ ਨਾਲ ਇਹਦੇ ਕੋਟਾ ਡੋਰੀਏ ਦਾ ਦੁਪੱਟਾ ਜੀ। ਆ ਵੇਖੋ, ਕੋਟਾ ਡੋਰੀਏ ਦਾ ਨਾਲ ਦੁਪੱਟਾ ਐਂਡ ਨਾਲ ਆ ਜਿਹੜੀ ਬਾਟਮ ਆ ਨਾ, ਇਹ ਬਾਟਮ ਦੇ ਉੱਤੇ ਵੀ ਆ ਵਰਕ ਹੋਇਆ ਵਾ, ਵੇਖ ਸਕਦੇ ਹੋ ਤੁਸੀਂ। ਇਹਦਾ ਪ੍ਰਾਈਸ ਵੀ ਸਾਢੇ ਅੱਠ ਸੌ ਰੁਪਈਆ। ਤੇ ਸਾਡੇ ਕੋਲ ਇਹਦੇ ਨਾਲ ਦੇ ਸੇਮ ਦੋ ਪੀਸ ਆ, ਦੂਜਾ ਵੀ ਆਰਡਰ ਤੇ ਹੀ ਆਇਆ। ਤੇ ਨੈਕਸਟ ਆ ਜਾਂਦਾ ਜੀ ਆਪਣੇ ਕੋਲੋਂ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ। ਇਹ ਹੈਗੀ ਜੀ ਇਹਦੀ ਸ਼ਰਟ, ਬਹੁਤ ਹੀ ਸੋਹਣੀ ਆ ਹੈਗੀ ਇਹਦੀ ਸ਼ਰਟ। ਸ਼ਰਟ ਉੱਪਰ ਨਾ ਬਰੀਕ ਜਿਹੜੀ ਘੇਰੇ ਤੇ ਲੈਸ ਲੱਗੀ ਹੋਈ ਆ ਤੇ ਇਹਦੇ ਵਿੱਚ ਵੀ ਜਿਹੜਾ ਵਾ ਨਾ ਉਹ ਡਿਜ਼ਾਈਨ ਦਿੱਤਾ ਆ ਲੈਸ ਦਾ, ਬਹੁਤ ਹੀ ਸੋਹਣਾ ਹੈ। ਤੇ ਇਹਦੇ ਨਾਲ ਆ ਜਾਊਗੀ ਜੀ ਪਲੇਨ ਬਾਟਮ ਕਰੀਮ ਕਲਰ ਦੀ ਤੇ ਕਰੀਮ ਕਲਰ ਦਾ ਹੀ ਨਾਲ ਦੁਪੱਟਾ। ਦੁਪੱਟੇ ਦੇ ਵੀ ਫੋਰ ਸਾਈਡਡ ਲੈਸ ਲੱਗੀ ਹੋਈ ਆ ਤੇ ਦੁਪੱਟਾ ਬਹੁਤ ਹੀ ਜ਼ਿਆਦਾ ਖੁੱਲਾ ਤੇ ਬਹੁਤ ਪਿਆਰਾ ਸੂਟ ਜੀ। ਇਹਦਾ ਪ੍ਰਾਈਸ ਹੈਗਾ ਜੇ ਨੌਂ ਸੌ ਰੁਪਈਆ, ਕਿਉਂਕਿ ਇਹਦਾ ਦੁਪੱਟਾ ਬਹੁਤ ਪਿਆਰਾ ਹੈ। ਸੇਮ ਅੱਗੇ ਆ ਸੂਟ, ਇਹ ਵੀ ਉਹੀ ਚੀਜ਼ ਆ, ਇਹਦੀ ਸ਼ਰਟ ਥੋੜੀ ਅਲੱਗ ਬਣੀ ਹੋਈ ਆ, ਵੇਖ ਸਕਦੇ ਹੋ। ਇਹਦੀ ਸ਼ਰਟ ਦੇ ਵੀ ਘੇਰੇ ਦੇ ਉੱਪਰ ਲੈਸ ਆ ਤੇ ਵਿੱਚ ਵੀ ਡਿਜ਼ਾਈਨ ਦਿੱਤਾ ਹੋਇਆ ਵਾ, ਕਿੰਨਾ ਪਿਆਰਾ ਵਾ। ਤੇ ਨਾਲ ਆਪਣੇ ਕੋਲ ਪਲੇਨ ਬਾਟਮ ਤੇ ਸੇਮ ਉਹਦੇ ਨਾਲ ਦਾ ਹੀ ਦੁਪੱਟਾ। ਇਹਦਾ ਵੀ ਪ੍ਰਾਈਸ ਜਿਹੜਾ ਓਨਾ। ਇਹ ਸੂਟ ਜੀ ਆਪਾਂ ਨੂੰ ਆਏ ਆਰਡਰ ਤੇ, ਤੇ ਜੇ ਕਿਸੇ ਨੇ ਆਪਣੇ ਕੋਲੋਂ ਸੂਟਸ ਦਾ ਆਰਡਰ ਕਰਨਾ ਹੋਵੇ ਤੇ ਮੈਂ ਆਪਣਾ ਜਿਹੜਾ ਕੰਟੈਕਟ ਨੰਬਰ ਆ ਉਹ ਤੁਹਾਨੂੰ ਦੇ ਦਾਂਗੀ, ਜਾਂ ਤੁਸੀਂ ਮੇਰੀ ਇੰਸਟਾ ਆਈਡੀ it's ਮੱਲੀ ਉਹਦੇ ਉੱਪਰ ਜਾ ਕੇ ਮੈਸੇਜ ਕਰ ਸਕਦੇ ਹੋ। ਤੇ ਸੂਟ ਕਲੈਕਸ਼ਨ ਵਾਲਾ ਵੀ ਇੱਕ ਪੇਜ ਹੈਗਾ ਵਾ ਤੇ ਉਹਦੇ ਤੇ ਵੀ ਜਾ ਕੇ ਵਿਜ਼ਿਟ ਕਰ ਸਕਦੇ ਹੋ ਤੇ ਅਲੱਗ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੂਟ ਆ ਉਹ ਆਰਡਰ ਕਰ ਸਕਦੇ ਹੋ। ਸੂਟ ਕਲੈਕਸ਼ਨ ਜਿਹੜਾ ਜਿਹੜੀ ਆਈਡੀ ਹੈ ਨਾ ਸਾਡੀ, ਉਹਦੇ ਉੱਪਰ ਮੈਂ ਸੂਟਸ ਦੀਆਂ ਜਿਹੜੀਆਂ ਪਿਕਸ ਆ ਜਾਂ ਸੂਟ ਜਿਹੜੇ ਆ ਉਹ ਮਤਲਬ ਪਾਉਂਦੀ ਆ। ਤੁਸੀਂ ਉਹਦੇ ਉੱਪਰ ਜਾਓ, ਵਿਜ਼ਿਟ ਕਰੋ ਸੂਟ ਕਲੈਕਸ਼ਨ ਤੇ, ਮੈਂ ਉਹਦੀ ਆਈਡੀ ਜਿਹੜੀ ਮੈਂਸ਼ਨ ਕਰ ਦਾਂਗੀ ਤੇ ਮੇਰੇ ਨਾਲ ਜਾ ਕੇ ਸਿੱਧੀ ਮੈਸੇਜ ਤੇ ਗੱਲ ਕਰ ਲਓ ਤੇ ਜਿਹੜਾ ਸੂਟ ਹੈ ਤੁਸੀਂ ਆਰਡਰ ਕਰ ਸਕਦੇ ਹੋ। ਤੇ ਜੇ ਤੁਹਾਨੂੰ ਸੂਟ ਵਧੀਆ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਪ੍ਰਾਈਸ ਵਗੈਰਾ ਤੁਹਾਨੂੰ ਮੈਂ ਦੱਸ ਦਿੱਤੇ ਆ ਤੇ ਦੱਸਿਓ ਜ਼ਰੂਰ ਕਿ ਕਿੱਦਾਂ ਦੇ ਸੂਟ ਲੱਗੇ। ਤੇ ਬਾਕੀ ਠੀਕ ਆ, ਮਿਲਦੇ ਆ ਨਵੀਂ ਵੀਡੀਓ 'ਚ। ਬਾਏ।